Giani Harpreet Singh ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਆ ਕਿ shiromani ਕਮੇਟੀ ਲੁਟੇਰਿਆਂ ਦੀ ਜਮਾਤ ਹੈ।
ਬੜਾ ਦੁੱਖ ਲੱਗਿਆ ਜਦੋਂ ਸਾਡੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਨੇ ਬਿਆਨ ਦਿੱਤਾ ਕਿ giani harpreet singh ਨੇ shiromani ਕਮੇਟੀ ਨੂੰ ਚੋਰਾਂ ਦੀ ਕਮੇਟੀ ਕਿਹਾ।
ਸਮੇਂ ਦੇ ਫੇਰ ਨਾਲ ਸਾਡੀ ਬੋਲ-ਬਾਣੀ ਵੀ ਬਦਲ ਜਾਂਦੀ ਹੈ। ਪਹਿਲਾਂ ਛੋਟੇ-ਵੱਡੇ ਦਾ ਲਿਹਾਜ਼ ਕੀਤਾ ਜਾਂਦਾ ਸੀ। ਕਿਸੇ ਉੱਚ ਅਹੁਦੇ 'ਤੇ ਬੈਠੇ ਜਾਂ ਬੈਠੇ ਰਹੇ ਵਿਅਕਤੀ ਖ਼ਿਲਾਫ਼ ਬੋਲਣ ਸਮੇਂ ਉਸ ਅਹੁਦੇ ਦੀ ਮਾਣ-ਮਰਿਯਾਦਾ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਸੀ। ਵਿਰੋਧੀ ਦੀ ਆਲੋਚਨਾ ਵੀ ਇੱਕ ਤਰੀਕੇ ਨਾਲ ਹੀ ਕੀਤੀ ਜਾਂਦੀ ਸੀ। ਹੁਣ ਤਾਂ ਤਖ਼ਤਾਂ ਦੇ ਜਥੇਦਾਰਾਂ ਨਾਲ ਵੀ ਲਿਹਾਜ਼ ਨਹੀਂ ਵਰਤੀ ਜਾਂਦੀ। ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਵਿੱਚ ਤਾਂ ਗੱਲ ਹੋਰ ਵੀ ਅੱਗੇ ਵਧ ਚੁੱਕੀ ਹੈ। ਨਾ ਤਾਂ ਅਹੁਦੇ ਤੋਂ ਫਾਰਗ ਕੀਤੇ ਗਿਆਨੀ ਹਰਪ੍ਰੀਤ ਸਿੰਘ ਪਿੱਛੇ ਹਟ ਰਹੇ ਨੇ, ਨਾ ਹੀ shiromani akali ਦਲ ਦੇ ਅਹੁਦੇਦਾਰ। ਹੁਣ ਤਾਂ shiromani ਕਮੇਟੀ ਦੇ ਅਹੁਦੇਦਾਰ ਵੀ ਇਸ ਵਿੱਚ ਕੁੱਦ ਪਏ ਨੇ। ਗਿਆਨੀ ਹਰਪ੍ਰੀਤ ਸਿੰਘ ਉੱਤੇ ਤਾਜ਼ਾ ਦੋਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੋਰਾਂ ਦੀ ਕਮੇਟੀ ਸੱਦੇ ਜਾਣ ਉੱਤੇ ਲੱਗ ਰਹੇ ਨੇ। ਉਧਰ ਗਿਆਨੀ ਹਰਪ੍ਰੀਤ ਸਿੰਘ ਪੈਰਾਂ ਉੱਤੇ ਪਾਣੀ ਨਹੀਂ ਪੈਣ ਦੇ ਰਹੇ। ਉਹ ਚੈਲੰਜ ਕਰ ਰਹੇ ਨੇ ਕਿ ਅਜਿਹੀ ਇੱਕ ਵੀ video ਜਾਂ ਬਿਆਨ ਸੰਗਤ ਵਿੱਚ ਪੇਸ਼ ਕੀਤਾ ਜਾਵੇ। ਹੱਦ ਤਾਂ ਉਦੋਂ ਹੋ ਗਈ ਜਦੋਂ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਅਖਵਾਉਂਦੀ ਇਸ ਧਾਰਮਿਕ ਸੰਸਥਾ ਨੇ ਇਸ ਬਹਾਨੇ ਗਿਆਨੀ ਹਰਪ੍ਰੀਤ ਸਿੰਘ ਦਾ ਔਰਤ ਨਾਲ ਕਥਿਤ ਸੰਬੰਧਾਂ ਵਾਲਾ ਮੁੱਦਾ ਵੀ ਉਛਾਲ ਲਿਆ। ਨਾਲੇ ਤਾਂ ਇਸ ਨੂੰ ਵੱਖਰਾ ਵਿਸ਼ਾ ਦੱਸੀ ਜਾ ਰਹੇ ਨੇ, ਨਾਲ ਹੀ ਇਸ ਦੀਆਂ ਤਸਵੀਰਾਂ ਤੇ ਹੋਰ ਸਬੂਤ ਹੋਣ ਦੀ ਵੀ ਗੱਲ ਕੁਕਰਮ ਸ਼ਬਦ ਦੀ ਵਰਤੋਂ ਕਰਕੇ ਕਰੀ ਜਾਂਦੇ ਨੇ। video ਵਿੱਚ ਇਸ ਵਾਰ ਪਲਟਵਾਰ ਦੀ ਗੱਲ ਕਰਨ ਤੋਂ ਇਲਾਵਾ ਭ੍ਰਿਸ਼ਟਾਚਾਰ ਦੇ ਮੁੱਦੇ ਦੀ ਵੀ ਗੱਲ ਕਰਾਂਗੇ। ਕਈ ਮਹਿਕਮਿਆਂ ਵਿੱਚ ਰਿਸ਼ਵਤਖੋਰੀ ਦੀਆਂ ਖਬਰਾਂ ਚੱਲ ਰਹੀਆਂ ਨੇ। ਇਹਨਾਂ ਵਿੱਚ ਸਭ ਤੋਂ ਵੱਧ ਮਾਲ ਮਹਿਕਮੇ ਵਿੱਚ ਮਾਲ ਬਣਨ ਦੀ ਚਰਚਾ ਹੁੰਦੀ ਹੈ। ਇਸ ਨੂੰ ਲੈ ਕੇ ਸਰਕਾਰ ਸਖਤ ਹੋਈ ਹੈ ਅਤੇ ਰਜਿਸਟਰੀਆਂ ਸਮੇਤ ਹੋਰ ਕੰਮਾਂ ਬਾਰੇ ਕੁਝ ਜ਼ਰੂਰੀ ਹਦਾਇਤਾਂ ਵੀ ਜਾਰੀ ਕੀਤੀਆਂ ਨੇ। ਇਹ ਮੁੱਦਾ ਪੰਜਾਬ vidhan sabha ਦੇ ਅੱਜ ਸ਼ੁਰੂ ਹੋਏ ਸੈਸ਼ਨ ਵਿੱਚ ਵੀ ਗੂੰਜਿਆ। vidhan sabha ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਇਹਨਾਂ ਸੰਬੰਧੀ ਦੋਸ਼ਾਂ ਦਾ ਜਵਾਬ ਦਿੱਤਾ। ਦੂਜੇ ਪਾਸੇ vidhan sabha ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ bajwa ਨੇ ਸੈਸ਼ਨ ਦੇ ਸ਼ੁਰੂ ਹੋਣ ਤੋਂ ਪਹਿਲਾਂ aam aadmi party ਉੱਤੇ ਗੰਭੀਰ ਦੋਸ਼ ਲਾਏ। ਉਹਨਾਂ ਆਖਿਆ ਕਿ ਪੰਜਾਬ ਦਾ ਰੁਪਇਆ ਇਕੱਠਾ ਕਰਕੇ ਦਿੱਲੀ ਭੇਜਿਆ ਜਾ ਰਿਹਾ ਹੈ। ਇਸ ਤਰ੍ਹਾਂ ਪੰਜਾਬ ਦੀ ਦੋਵੇਂ ਹੱਥਾਂ ਨਾਲ ਲੁੱਟ ਸ਼ੁਰੂ ਹੋ ਚੁੱਕੀ ਹੈ। ਦਿੱਲੀ ਦੇ ਆਗੂਆਂ ਮਨੀਸ਼ ਸਿਸੋਦੀਆ ਅਤੇ ਹੋਰਨਾਂ ਦੇ ਪੰਜਾਬ ਦੇ ਦੌਰੇ ਕਰਨ, ਸਕੂਲਾਂ ਦੀ ਚੈਕਿੰਗ ਕਰਨ ਉੱਤੇ ਵੀ ਇਤਰਾਜ਼ ਉੱਠੇ ਨੇ। ਇਸ ਦੇ ਨਾਲ ਹੀ bajwa ਨੇ aam aadmi party ਦੇ ਪੰਜਾਬ ਨਾਲ ਸੰਬੰਧਿਤ 32 ਵਿਧਾਇਕ congress ਦੇ ਸੰਪਰਕ ਵਿੱਚ ਹੋਣ ਦੀ ਗੱਲ ਕੀਤੀ ਹੈ। ਇਹਨਾਂ ਸਾਰੀਆਂ ਗੱਲਾਂ ਉੱਤੇ aam aadmi party ਨੂੰ ਤਕਲੀਫ ਹੋਣੀ ਸੁਭਾਵਿਕ ਜਿਹੀ ਗੱਲ ਸੀ, ਜਿਸ ਉੱਤੇ aap ਦੇ ਬੁਲਾਰੇ ਨੀਲ ਗਰਗ ਨੇ ਜਵਾਬ ਦਿੱਤਾ। ਉਹਨਾਂ ਤਾਂ ਪ੍ਰਤਾਪ ਸਿੰਘ bajwa ਦੇ ਜਲਦ ਭਾਜਪਾ ਵਿੱਚ ਸ਼ਾਮਲ ਹੋਣ ਦੀ ਵੀ ਗੱਲ ਕਰ ਦਿੱਤੀ। ਇਹ video ਦੇ ਅਖੀਰ ਵਿੱਚ ਦਿਖਾਵਾਂਗੇ। ਸਭ ਤੋਂ ਪਹਿਲਾਂ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਮੀਟਿੰਗ ਸਮੇਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਕੀ ਕਿਹਾ। ਇਹ ਵੀ ਦੇਖਿਓ ਜਦੋਂ ਅੰਤਰਿਮ ਕਮੇਟੀ ਦੇ ਅਹੁਦੇਦਾਰਾਂ ਨੂੰ ਇਹ ਪੁੱਛਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ jathedar ਨਿਯੁਕਤ ਕਿਹਨੇ ਕੀਤਾ ਸੀ, ਤਾਂ ਉਹ ਜਵਾਬ ਵੀ ਨਾ ਦੇ ਸਕੇ।
ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਆ ਕਿ shiromani ਕਮੇਟੀ ਲੁਟੇਰਿਆਂ ਦੀ ਜਮਾਤ ਹੈ।
ਕੱਲ੍ਹ ਕਿਹਾ ਉਹਨੇ, ਜਿਸ ਬੰਦੇ ਨੇ 20 ਸਾਲ 30 ਸਾਲ ਆਪਣਾ ਟੱਬਰ ਪਾਲਿਆ ਹੋਵੇ, ਗੁਰੂ ਦੀ ਗੋਲਕ ਨਾਲ ਪਾਲਿਆ ਹੋਵੇ ਤੇ ਐਡੀਆਂ ਪਦਵੀਆਂ ਤਿੰਨ ਤਿੰਨ ਤਰੱਕੀਆਂ ਲਈਆਂ ਹੋਣ ਤੇ ਹੈੱਡ ਗ੍ਰੰਥੀ ਮੁਕਤਸਰ ਹੋਵੇ ਤੇ ਉਹ ਤੋਂ ਬਾਅਦ ਦਮਦਮਾ ਸਾਹਿਬ ਜਾਵੇ ਤੇ ਫਿਰ ਦਮਦਮਾ ਸਾਹਿਬ ਦਾ jathedar ਲੱਗੇ ਤੇ ਫਿਰ ਅਕਾਲ ਤਖਤ ਦਾ ਕਾਰਜਕਾਰੀ jathedar ਲੱਗੇ।
ਲਾਇਆ ਕਿੰਨੇ ਜੀ ਨੂੰ?
ਹਾਂਜੀ, ਮੇਰੀ ਬੇਨਤੀ ਸੁਣੋ, ਮੇਰੀ ਜਿਹੜੀ ਮੇਰੀ ਬੇਨਤੀ ਹੈ ਨਾ, ਉਹਨੂੰ ਸੁਣੋ।
ਲਾਇਆ ਕਿੰਨੇ?
giani harpreet singh ਜੀ ਨੇ ਆਪਣੇ ਕੁਕਰਮਾਂ ਤੇ ਪਰਦਾ ਪਾਉਣ ਲਈ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਆਪਣੀ ਨਜ਼ਦੀਕੀ ਰਿਸ਼ਤੇਦਾਰ ਬੀਬੀ ਨਾਲ ਜਿਹੜੇ ਜੋ ਵੀ ਇਹਨਾਂ ਦੇ ਸਨ, ਜਿਹੜੀ ਸ਼ਿਕਾਇਤ ਆਈ ਸੀ।
ਇਕੱਲੀ shiromani ਕਮੇਟੀ ਦੇ ਅਹੁਦੇਦਾਰ ਹੀ ਅਜਿਹੀ ਬਿਆਨਬਾਜ਼ੀ ਨਹੀਂ ਕਰ ਰਹੇ, ਸਗੋਂ shiromani akali ਦਲ ਦੇ ਆਗੂ ਵੀ giani harpreet singh ਖਿਲਾਫ ਖੁੱਲ੍ਹ ਕੇ ਬੋਲ ਰਹੇ ਨੇ। shiromani ਕਮੇਟੀ ਮੈਂਬਰ ਭਾਈ ਰਾਮ singh ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸੁਖਬੀਰ singh badal ਦੇ ਕਿਸੇ ਵੀ ਕਿਸਮ ਦੇ ਨੁਕਸਾਨ ਉੱਤੇ giani harpreet singh ਜ਼ਿੰਮੇਵਾਰ ਹੋਣਗੇ। ਬਿਆਨ ਨਾਲੋਂ ਉਹਨਾਂ ਦੀ ਸ਼ੈਲੀ ਅਤੇ ਸ਼ਬਦਾਵਲੀ ਗੌਰ ਫਰਮਾਉਣ ਵਾਲੀ ਹੈ। ਜੋ ਸੁਖਬੀਰ singh badal ਨਾ ਐਮਪੀ ਨੇ, ਨਾ mla ਨੇ, ਨਾ ਹੀ shiromani akali ਦਲ ਦੇ ਪ੍ਰਧਾਨ ਨੇ, ਉਹਨਾਂ ਬਾਰੇ ਤਾਂ ਧਾਰਮਿਕ ਸੰਸਥਾ ਦਾ ਆਗੂ ਵਾਰ-ਵਾਰ ਨਾਂ ਅੱਗੇ ਸਰਦਾਰ ਸ਼ਬਦ ਦੀ ਵਰਤੋਂ ਕਰ ਰਿਹਾ ਹੈ, ਪਰ ਤਖਤ ਸਾਹਿਬ ਦੇ ਸਾਬਕਾ jathedar ਨੂੰ ਸਿੱਧਾ harpreet singh ਕਹਿ ਕੇ ਸੰਬੋਧਨ ਹੁੰਦਾ ਹੈ। ਨਾਮ ਅੱਗੇ ਨਾ ਹੀ jathedar ਨਾ ਹੀ giani ਵਰਤਿਆ ਗਿਆ। ਇਹ ਵੀ ਛੱਡੋ, ਨਾਂ ਤੋਂ ਬਾਅਦ singh ਸ਼ਬਦ ਦੀ ਵਰਤੋਂ ਵੀ ਨਹੀਂ ਹੋ ਰਹੀ, ਜੋ ਕਿ ਹਰੇਕ ਸਿੱਖ ਦੇ ਨਾਮ ਮਗਰ ਲੱਗਦਾ ਹੈ। shiromani ਕਮੇਟੀ ਆਪਣੇ ਇਹਨਾਂ ਮੈਂਬਰਾਂ ਨੂੰ ਘੱਟੋ ਘੱਟ ਇੰਨੀ ਕੁ ਸੋਝੀ ਤਾਂ ਦੇਵੇ, ਕਿਉਂਕਿ ਇਹਨਾਂ ਨੂੰ ਬੋਲਣ ਦੀ ਮੁੱਢਲੀ ਸਿਖਲਾਈ ਦੀ ਵੀ ਲੋੜ ਜਾਪਦੀ ਹੈ।
ਅੱਜ ਇਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ, shiromani akali ਦਲ ਵਰਸਸ ਸ੍ਰੀ akal takht sahib. ਮੈਂ ਸਮਝਦਾ ਵੀ ਇਹ ਬਿਲਕੁਲ ਗਲਤ ਹੈਗਾ। ਉਹ shiromani akali ਦਲ ਸ੍ਰੀ akal takht sahib ਤੋਂ ਕਿਵੇਂ ਮੁਨਕਰ ਹੋ ਸਕਦਾ, ਜਿਸ ਨੇ ਹੁਣ ਤੱਕ shiromani akali ਦਲ ਵਾਸਤੇ ਹਰ ਹੁਕਮ ਦੇ ਉੱਤੇ ਪਹਿਰਾ ਦਿੱਤਾ ਔਰ ਐਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਮਰਿਆਦਾ ਨੂੰ, ਮਰਿਆਦਾਵਾਂ ਨੂੰ, ਪਰੰਪਰਾਵਾਂ ਨੂੰ ਕਾਇਮ ਰੱਖਿਆ। ਇਹ ਸਾਰਾ ਪ੍ਰੀ ਪਲਾਨ ਚੱਲ ਰਿਹਾ। ਮੈਂ ਸਮਝਦਾ ਇਹਦੇ ਪਿੱਛੇ ਬਹੁਤ ਵੱਡੀ ਫਿਰ ਇੱਕ ਗਹਿਰੀ ਸਾਜ਼ਿਸ਼ ਹੈ ਔਰ ਪੰਜਾਬ ਦੇ ਲੋਕਾਂ ਨੂੰ ਇਹਨੂੰ ਸਮਝਣ ਦੀ ਲੋੜ ਹੈ। jathedar ਸ੍ਰੀ akal takht sahib ਦੇ ਉੱਤੇ ਕੋਈ ਨਹੀਂ ਬੋਲ ਸਕਦਾ। jathedar ਸਾਹਿਬ ਦਾ ਬਹੁਤ ਸਨਮਾਨ ਹੈ, singh ਸਾਹਿਬ ਸਾਡੇ ਬਹੁਤ ਸਨਮਾਨਯੋਗ ਨੇ। ਹਾਂ, ਬਾਕੀ ਜਿੱਥੋਂ ਤੱਕ ਹਰਪ੍ਰੀਤ ਦਾ ਮਸਲਾ ਆਉਂਦਾ, ਹਰਪ੍ਰੀਤ ਇਸ ਵੇਲੇ ਉਹ ਨਾ jathedar ਹੈ, ਨਾ ਉਹ singh ਸਾਹਿਬ ਹੈ। ਜਿਸ ਤਰ੍ਹਾਂ ਦੀ ਮੈਂ ਸਮਝਦਾ ਵੀ ਦੇਖੋ, ਹਰਪ੍ਰੀਤ ਨੇ ਇਹੋ ਜਿਹੀਆਂ ਸਟੇਜ ਦੇ ਉੱਤੇ ਭਾਸ਼ਾ ਬੋਲ ਕੇ ਉਹ ਲੈਂਗੁਏਜ ਬੋਲਿਆ ਤੇ ਮੈਨੂੰ ਆਪਣੇ ਆਪ ਨੂੰ ਸਾਡਾ ਸਿਰ ਨੀਵਾਂ ਹੁੰਦਾ, ਹਰੇਕ ਜਿਹੜਾ ਗੁਰਸਿੱਖ ਮਾਈ ਭਾਈ ਆ ਉਹਦਾ ਸ਼ਰਮ ਦੇ ਨਾਲ ਸਿਰ ਨੀਵਾਂ ਹੁੰਦਾ ਵੀ ਕੀ ਇਹ ਜਿਹੜਾ jathedar ਅਕਾਲ ਤਖਤ ਤੇ ਰਿਹਾ ਹੈਗਾ, ਇਹਦੀ ਲੈਂਗੁਏਜ ਇੱਦਾਂ, ਇਹਦੇ ਅੰਦਰ ਇੰਨਾ ਜ਼ਹਿਰ ਭਰਿਆ ਹੋਇਆ ਸੀ akali ਦਲ ਦੇ ਮਾਮਲੇ 'ਚ ਜਾਂ akali ਦਲ ਦੀ ਲੀਡਰਸ਼ਿਪ ਦੇ ਮਾਮਲੇ 'ਚ। ਮੈਨੂੰ ਉਸ ਦਿਨ ਦਾ ਬਹੁਤ ਵੱਡਾ ਇਸ ਗੱਲ ਦਾ ਗਿਲਾ ਹੈ ਔਰ ਮੈਂ ਇਹ ਗੱਲ ਬੇਨਤੀ ਕਰੂੰਗਾ ਸਾਡੀ shiromani akali ਦਲ ਦੀ ਹਾਈ ਕਮਾਂਡ ਨੂੰ ਕਿ ਜਿਹੜਾ ਉਸਨੇ ਬਿਆਨ ਦਿੱਤਾ ਹੈ ਕਿ ਸੱਤ ਤਵੀਆਂ ਬੰਨ੍ਹ ਕੇ ਔਰ ਸਰਦਾਰ ਸੁਖਬੀਰ singh ਦੇ badal ਦੇ ਗਿੱਚੀ ਦੇ ਵਿੱਚੋਂ ਕੋਈ ਬਚਿੱਤਰ singh ਉੱਠੂਗਾ ਔਰ ਉਹ ਜਿਹੜਾ ਉਸ ਦਾ ਮਤਲਬ ਕਿ ਉਹ ਕੀਤਾ ਜਾਊਗਾ। ਮੈਂ ਸਮਝਦਾ ਵੀ ਇਹ, ਕਿਉਂਕਿ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ badal ਦੇ ਉੱਤੇ ਹਮਲਾ ਹੋ ਚੁੱਕਾ ਹੈ, ਪਹਿਲਾਂ ਗੋਲੀ ਚੱਲੀ ਹੈ ਔਰ ਉਸ ਗੋਲੀ ਚੱਲੀ ਤੋਂ ਬਾਅਦ ਉਹ ਗੁਰੂ ਰਾਮਦਾਸ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਜਿਨ੍ਹਾਂ ਦੀ ਸ਼ਰਨ ਦੇ ਵਿੱਚ ਉਹ ਸੇਵਾ ਕਰ ਰਹੇ ਸਨ, ਉਸ ਸੇਵਾ ਕਰਦੇ ਹੋਏ ਉਹਨਾਂ ਨੂੰ ਬਚਾਇਆ ਹੈਗਾ। ਔਰ ਜਦੋਂ ਜਿਸ ਮਨੁੱਖ ਦੇ ਉੱਤੇ ਗੋਲੀ ਚੱਲੀ ਹੋਏ, ਜਿਹੜਾ ਮਨੁੱਖ VVIP security ਦੇ ਵਿੱਚ ਰਹਿੰਦਾ ਹੋਵੇ, ਉਸ ਮਨੁੱਖ ਦੇ ਬਾਰੇ ਆਮ ਲੋਕਾਂ ਦੇ ਵਿੱਚ ਨੌਜਵਾਨਾਂ ਨੂੰ ਭੜਕਾਹਟ ਦੇ ਵਿੱਚ ਲਿਆ ਕਰਕੇ ਅਜਿਹਾ ਬਿਆਨ ਦੇਣਾ ਜਿਹੜਾ ਉਹ ਕਾਨੂੰਨੀ ਜੁਰਮ ਬਣਦਾ ਹੈ। ਮੈਂ ਆਪਣੀ ਹਾਈ ਕਮਾਂਡ ਨੂੰ ਵੀ ਬੇਨਤੀ ਕਰੂੰਗਾ ਕਿ ਕਾਨੂੰਨਦਾਨਾਂ ਨਾਲ ਸਲਾਹ ਕਰਕੇ ਸਰਦਾਰ harpreet singh ਦੇ ਉੱਤੇ ਇਹ ਮੁਕੱਦਮਾ ਚਲਾਉਣਾ ਚਾਹੀਦਾ ਕਿ ਇਹ ਉਕਸਾਹਟ ਕਰ ਰਿਹਾ ਔਰ ਜੋ ਵੀ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ, ਜੇ ਸਰਦਾਰ ਸੁਖਬੀਰ ਸਿੰਘ ਦੇ badal ਦੇ ਉੱਪਰ ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ, ਉਹਦਾ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਸਰਦਾਰ harpreet singh ਜ਼ਿੰਮੇਵਾਰ ਹੋਏਗਾ।
Jathedar giani harpreet singh ਵੀ ਅਹੁਦੇ ਤੋਂ ਫਾਰਗ ਕੀਤੇ ਜਾਣ ਮਗਰੋਂ ਲਗਾਤਾਰ ਸਰਗਰਮ ਨੇ ਅਤੇ ਹਮਲਾਵਰ ਨੇ। ਬਿਨਾਂ ਕੋਈ ਨਾਗਾ ਪਾਏ ਉਹ ਰੋਜ਼ਾਨਾ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਵਿੱਚ ਸਮਾਗਮਾਂ ਨੂੰ ਸੰਬੋਧਨ ਕਰਦੇ ਨੇ ਤਾਂ ਸੂਈ shiromani akali ਦਲ ਅਤੇ ਬਾਦਲਾਂ ਉੱਤੇ ਹੀ ਧਰਦੇ ਨੇ। ਇਹਨਾਂ ਸਮਾਗਮਾਂ ਦੌਰਾਨ ਕਈ ਲੋਕ ਅਤੇ ਸੰਸਥਾਵਾਂ ਉਹਨਾਂ ਨੂੰ ਵੱਖ-ਵੱਖ ਅਵਾਰਡ ਵੀ ਪ੍ਰਦਾਨ ਕਰ ਰਹੀਆਂ ਨੇ। ਦੇਖੋ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਪੱਖੋ ਮਾਜਰਾ ਵਿਖੇ ਸੰਗਤ ਨੂੰ ਸੰਬੋਧਨ ਕਰਦਿਆਂ ਕਿਵੇਂ ਗਿਆਨੀ harpreet singh ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸ਼ਕਤੀ ਦਾ ਕੇਂਦਰ ਦੱਸਿਆ ਅਤੇ ਆਖਿਆ ਕਿ ਸਥਾਪਨਾ ਤੋਂ ਹੀ ਇਸ ਦੇ ਸੰਕਲਪ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਉਹਨਾਂ shiromani ਕਮੇਟੀ ਨੂੰ ਕਦੇ ਵੀ ਮਾੜਾ ਨਾ ਕਹਿਣ ਦਾ ਦਾਅਵਾ ਕਰਦਿਆਂ shiromani ਕਮੇਟੀ ਦੇ ਅਹੁਦੇਦਾਰਾਂ ਉੱਤੇ ਝੂਠ ਬੋਲਣ ਦਾ ਦੋਸ਼ ਮੜ੍ਹਿਆ। ਉਹਨਾਂ ਕਿਹਾ ਕਿ ਇੱਕ ਵਿਅਕਤੀ shiromani ਕਮੇਟੀ ਨਹੀਂ, ਨਾ ਹੀ ਇੱਕ ਵਿਅਕਤੀ shiromani akali ਦਲ ਹੈ। ਅਸੀਂ ਵਿਅਕਤੀਆਂ ਦੇ ਹਮਾਇਤੀ ਨਹੀਂ, ਸੰਸਥਾਵਾਂ ਦੇ ਹਮਾਇਤੀ ਹਾਂ। ਉਹਨਾਂ ਬਿਨਾਂ ਸੁਖਬੀਰ ਸਿੰਘ badal ਦਾ ਨਾਂ ਲਏ ਤੋਂ ਅਜਿਹੀਆਂ ਗੱਲਾਂ ਕਹੀਆਂ ਜਿਨ੍ਹਾਂ ਤੋਂ ਚੀਕ ਵੱਜਣੀ ਸੁਭਾਵਿਕ ਜਿਹੀ ਗੱਲ ਹੈ।
ਸਾਡੀਆਂ ਪੰਥਕ ਸੰਸਥਾਵਾਂ ਸਾਡੀ ਰੀੜ੍ਹ ਦੀ ਹੱਡੀ ਹੈ ਔਰ ਮੈਂ 26 ਸਾਲ ਮੈਨੂੰ ਇਸ ਖੇਤਰ ਦੇ ਵਿੱਚ ਵਿਚਰਦਿਆਂ ਹੋਏ ਹੈ, ਮੈਂ ਕਦੇ ਵੀ ਪੰਥਕ ਸੰਸਥਾਵਾਂ ਦੇ ਖਿਲਾਫ ਗੱਲ ਕਰਨੀ ਤਾਂ ਦੂਰ, ਮੈਂ ਸੁਣਨੀ ਵੀ ਪਸੰਦ ਨਹੀਂ ਕੀਤੀ। ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਭ ਤੋਂ ਵੱਡੀ ਸੰਸਥਾ ਹੈ ਤੇ ਇਸ ਸੰਸਥਾ ਦੇ ਖਿਲਾਫ ਗੱਲ ਕਰਨੀ ਇਹ ਮੇਰੇ ਵਾਸਤੇ ਬੜੀ ਔਖੀ ਹੈ। ਪਰ ਪਰਸੋਂ ਬੜਾ ਦੁੱਖ ਲੱਗਿਆ ਜਦੋਂ ਸਾਡੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਨੇ ਬਿਆਨ ਦਿੱਤਾ ਕਿ ਗਿਆਨੀ harpreet singh ਨੇ shiromani ਕਮੇਟੀ ਨੂੰ ਚੋਰਾਂ ਦੀ ਕਮੇਟੀ ਕਿਹਾ। ਕਮਾਲ ਦੀ ਗੱਲ ਹੈ, ਕਿੰਨਾ ਵੱਡਾ ਝੂਠ। ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਹਿ ਰਿਹਾ, ਕਿਤੇ ਵੀ ਨਹੀਂ ਕਿਹਾ ਮੈਂ, ਕਿਤੇ ਵੀ ਇਹ ਲਫ਼ਜ਼ ਨਹੀਂ ਕਹੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਚੋਰਾਂ ਦੀ ਕਮੇਟੀ ਹੈ। ਕਈ ਮੰਨਦੇ ਹੋਣਗੇ, ਪਰ ਮੈਂ ਆਪਣੇ ਮੂੰਹੋਂ ਨਹੀਂ ਕਹੀ।
ਪਰ ਦੇਖੋ ਕਿੰਨਾ ਗਿਰਾਵਟ ਆ ਗਈ ਹੈ ਕਿ ਇਹ ਲਫ਼ਜ਼ ਕਹੇ ਗਏ ਕਿ giani harpreet singh ਨੇ 30 ਸਾਲ ਪਰਿਵਾਰ ਪਾਲਿਆ, ਹੁਣ shiromani ਕਮੇਟੀ ਨੂੰ ਚੋਰਾਂ ਦੀ ਕਮੇਟੀ ਕਹੇ। ਬਈ ਜੇ ਇੱਕ ਵਿਅਕਤੀ ਨੂੰ ਮੈਂ ਕਹਿਤਾ, ਇਹ ਵਿਅਕਤੀ shiromani ਕਮੇਟੀ ਨਹੀਂ ਹੈ, ਵਿਅਕਤੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਹੈ, ਇੱਕ ਵਿਅਕਤੀ ਸਮੁੱਚਾ shiromani akali ਦਲ ਨਹੀਂ ਹੈ। ਅਸੀਂ ਵਿਅਕਤੀਆਂ ਦੇ ਹਮਾਇਤੀ ਨਹੀਂ ਹੈ, ਸੰਸਥਾਵਾਂ ਦੇ ਹਮਾਇਤੀ ਹਾਂ। ਜੇ ਵਿਅਕਤੀ ਗਲਤ ਹੈ ਤੇ ਗਲਤ ਹੈ, ਤੇ ਠੀਕ ਹੈ ਤੇ ਠੀਕ ਹੈ। ਪਰ ਜਿਹੜੇ ਵਿਅਕਤੀ ਨੂੰ ਹੀ ਸੰਸਥਾ ਮੰਨ ਕੇ ਤੇ ਇਹ ਸੋਚ ਲੈਂਦੇ ਨੇ ਕਿ ਜੇ ਵਿਅਕਤੀ ਜਿਉਂਦਾ ਹੈ ਤੇ ਸੰਸਥਾ ਜਿਉਂਦੀ ਹੈ, ਵਿਅਕਤੀ ਮਰ ਗਿਆ ਤੇ ਸੰਸਥਾ ਮਰ ਜਾਏਗੀ, ਉਹ ਗਲਤ ਹੈ। ਉਹ ਟਟੀਰੀ ਵੀ ਅਸਮਾਨ ਦੇ ਵਿੱਚ ਜਿਹੜੀ ਹੈ ਨਾ, ਉਹ ਲੱਤਾਂ ਤਾਂਹ ਚੁੱਕ ਕੇ ਉੱਡਦੀ ਹੈ ਵੀ ਸ਼ਾਇਦ ਅਸਮਾਨ ਮੇਰੇ ਸਿਰ ਤੇ ਜਿਹੜਾ ਖੜੋਤਾ, ਪਰ ਐਸਾ ਹੁੰਦਾ ਨਹੀਂ ਹੈ। ਗੱਡੇ ਥੱਲੇ ਜਾਂਦਾ ਜਿਹੜਾ ਕੁੱਤਾ ਨਾ, ਉਹ ਵੀ ਸੋਚਦਾ ਹੈ ਕਿ ਗੱਡਾ ਸ਼ਾਇਦ ਜਿਹੜਾ ਮੇਰੇ ਸਿਰ ਦੇ ਭਾਰ ਦੇ ਉੱਤੇ ਹੀ ਟਿਕਿਆ ਤੁਰਿਆ ਜਾਂਦਾ ਹੈ, ਪਰ ਐਸਾ ਹੁੰਦਾ ਨਹੀਂ ਹੈ। ਵਿਅਕਤੀ ਆਉਂਦੇ ਜਾਂਦੇ ਰਹਿੰਦੇ ਨੇ, ਵਿਅਕਤੀ ਆਉਂਦੇ ਨੇ, ਜਾਂਦੇ ਨੇ, ਖਤਮ ਹੋ ਜਾਂਦੇ ਨੇ। ਚੰਗੇ ਵਿਅਕਤੀ ਹੁੰਦੇ ਨੇ, ਸੰਸਥਾਵਾਂ ਉੱਪਰ ਲੈ ਜਾਂਦੇ ਨੇ, ਜੇ ਮਾੜੇ ਆ ਜਾਂਦੇ ਸੰਸਥਾਵਾਂ ਡੋਬ ਦਿੰਦੇ ਆ। ਮਾੜੇ ਆ ਜਾਣ ਤੇ ਸੰਸਥਾਵਾਂ ਡੋਬ ਦਿੰਦੇ ਆ। ਤੇ ਜੇ ਸਾਨੂੰ ਲੱਗਦਾ ਹੈ ਕਿ ਇਹ ਮਾੜੇ ਆ ਗਏ ਨੇ, ਤੇ ਫਿਰ ਸੰਸਥਾਵਾਂ ਨੂੰ ਵਿਅਕਤੀਆਂ ਨਾਲੋਂ ਅਲੱਗ ਕਰ ਲੈਣਾ ਚਾਹੀਦਾ ਹੈ। ਇਹ ਸੋਚ ਜਿਹੜੀ ਹੈ, ਇਹ ਸੰਸਥਾਵਾਂ ਨੂੰ ਕਮਜ਼ੋਰ ਕਰਦੀ ਹੈ। ਅਸੀਂ ਪੰਥਕ ਸੰਸਥਾਵਾਂ ਦੇ ਵੈਰੀ ਨਹੀਂ ਹੈ, ਦੁਸ਼ਮਣ ਨਹੀਂ ਹੈ। ਇਹ ਸੋਚ ਕੇ ਹੀ ਫੈਸਲਾ ਕੀਤਾ ਕਿ ਪੁਨਰ ਸੁਰਜੀਤੀ ਹੋਣੀ ਚਾਹੀਦੀ ਹੈ। ਇੱਕ ਸਮਾਂ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਆਵਾਜ਼ ਪ੍ਰਧਾਨ ਮੰਤਰੀ ਦੇ ਬੈੱਡਰੂਮ ਤੱਕ ਉਹਦੇ ਕੰਨ ਚੀਰ ਦਿੰਦੇ ਸੀ, ਤੇ ਅੱਜ ਅੰਮ੍ਰਿਤਸਰ ਸਾਹਿਬ ਦਾ ਡੀਸੀ ਨਹੀਂ ਸੀ ਸੁਣਦਾ। ਕੌਣ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ? ਆ ਜਿਹੜਾ ਮਾਮਲਾ ਚੱਲਦਾ ਹੈ ਕਰੰਟ, ਇਹ ਤਾਂ 3-4 ਮਹੀਨਿਆਂ ਤੋਂ ਚੱਲਦਾ ਹੈ, 3-4 ਮਹੀਨਿਆਂ ਤੋਂ ਚੱਲ ਰਿਹਾ ਹੈ। ਇਹ ਕੌਣ ਜ਼ਿੰਮੇਵਾਰ ਹੈ? ਇੰਨੀ ਕਮਜ਼ੋਰ ਕਰ ਦਿੱਤੀ ਗਈ ਹੈ ਪਦਵੀ, ਕੌਣ ਜ਼ਿੰਮੇਵਾਰ ਹੈ ਇਹਦਾ?
Aam Aadmi party ਨੇ ਪ੍ਰਤਾਪ ਸਿੰਘ bajwa ਦੇ ਭਾਰਤੀ ਜਨਤਾ ਪਾਰਟੀ ਦੇ ਸੰਪਰਕ ਵਿੱਚ ਹੋਣ ਅਤੇ ਜਲਦ ਭਾਜਪਾ ਵਿੱਚ ਸ਼ਾਮਲ ਹੋਣ ਦੀ ਗੱਲ ਕਹੀ ਹੈ। ਅਜਿਹਾ bajwa ਵੱਲੋਂ aam aadmi party ਦੇ ਕਈ ਵਿਧਾਇਕਾਂ ਦੇ ਜਲਦ congress ਵਿੱਚ ਸ਼ਾਮਲ ਹੋਣ ਦੀ ਗੱਲ ਕਹੇ ਜਾਣ ਤੋਂ ਬਾਅਦ ਆਖਿਆ ਗਿਆ ਹੈ। vidhan sabha ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ bajwa ਨੇ vidhan sabha ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਬ ਸਰਕਾਰ ਉੱਤੇ ਹੋਰ ਵੀ ਤਿੱਖੇ ਹਮਲੇ ਬੋਲੇ। bajwa ਨੇ ਭ੍ਰਿਸ਼ਟਾਚਾਰ ਦੀ ਗੱਲ ਕਰਦਿਆਂ ਦਿੱਲੀ ਦੇ aam aadmi party ਆਗੂਆਂ ਉੱਤੇ ਪੰਜਾਬ ਵਿੱਚੋਂ ਲੁੱਟ ਮਚਾਉਣ ਦਾ ਵੀ ਦੋਸ਼ ਲਾਇਆ।
ਇੱਥੇ ਸਰਕਾਰ bhagwant mann ਤੇ ਰਨ ਨਹੀਂ ਕਰ ਰਹੇ, ਇੱਥੇ ਤੇ ਗੈਂਗਸਟਰਸ ਰਨ ਕਰ ਰਹੇ ਨੇ। ਫਿਰੌਤੀਆਂ ਦਾ ਦੌਰ, ਗੈਂਗਸਟਰਸ ਦਾ ਦੌਰ, ਡਰੱਗਸ ਦਾ ਦੌਰ, ਇਲੀਗਲ ਮਾਈਨਿੰਗ ਦਾ ਦੌਰ।
ਗੁੰਡਾਗਰਦੀ ਦਾ ਦੌਰ, ਕੋਈ ਗਵਰਨਮੈਂਟ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਸਰਕਾਰ ਨੂੰ 20 ਮਹੀਨਿਆਂ ਬਾਅਦ ਪਤਾ ਲੱਗਾ ਕਿ ਇੱਕ ਮਹਿਕਮਾ ਜਿਹੜਾ ਸੀ ਉਹ ਐਗਜ਼ਿਸਟ ਹੀ ਨਹੀਂ ਕਰਦਾ। ਮੰਤਰੀ ਸਾਹਿਬ ਮੁੱਛਾਂ ਨੂੰ ਤਾ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰਹੇ। 20 ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋਲ ਤਾਂ ਮਹਿਕਮਾ ਹੀ ਹੈ ਨਹੀਂ। ਇਹ ਸਰਕਾਰ ਦਾ ਹਾਲ ਹੈ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜਾ ਹੱਥ ਕੀ ਕਰ ਰਿਹਾ। ਮੇਰਾ ਖਿਆਲ ਜਿੰਨੀ ਕਰਪਟ ਇਹ ਗਵਰਨਮੈਂਟ ਆ, ਅਜੇ ਤੱਕ ਨਹੀਂ ਕੋਈ ਗਵਰਨਮੈਂਟ ਹੋਈ। ਮੈਂ ਸਾਰਿਆਂ ਪਹਿਲੇ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ, ਅੱਜ bhagwant mann ਇਹਦਾ ਜਵਾਬ ਦੇ ਕਿ 20,000 ਕਰੋੜ ਰੁਪਈਆ ਕੇਜਰੀਵਾਲ ਨੇ ਕਿਹਾ ਸੀ ਅਸੀਂ ਮਾਈਨਿੰਗ ਚੋਂ ਹਰ ਸਾਲ ਦੇਵਾਂਗੇ। ਐਵਰੇਜ ਆਈ 288 ਕਰੋੜ ਦੀ। ਜਿਹੜਾ 19,700 ਕਰੋੜ ਹੈ ਕਿੱਥੇ ਗਿਆ? ਤਿੰਨਾਂ ਸਾਲਾਂ ਦਾ 60,000 ਕਰੋੜ ਰੁਪਈਆ ਬਣਦਾ। Where is that money? ਮੇਰਾ ਡਾਇਰੈਕਟ ਚਾਰਜ ਹੈ, ਸਾਰਾ ਪੈਸਾ ਇਲੀਗਲ ਮਾਈਨਿੰਗ ਦਾ ਦਿੱਲੀ ਵਿੱਚ ਜਾ ਰਿਹਾ ਤੇ ਸੀਐਮਓ ਜਾ ਰਿਹਾ। ਇਹਨਾਂ ਨੇ ਬਹੁਤ ਸਾਰੇ ਪਿਛਲੇ ਮਹੀਨਿਆਂ ਦੇ ਵਿੱਚ ਸੀਐਲਯੂਜ਼ ਕਰਕੇ ਦਿੱਤੇ ਨੇ। ਕਰੋੜਾਂ ਰੁਪਇਆਂ ਦੀ ਫਿਰੌਤੀ ਉਹ ਸੀਐਲਯੂਜ਼ ਤੋਂ ਲਈ ਹੈ। ਤੁਹਾਨੂੰ ਪਤਾ ਹੋਏਗਾ ਵਿਜੀਲੈਂਸ ਨੇ 48 ਤਹਿਸੀਲਦਾਰ, ਨਾਇਬ ਤਹਿਸੀਲਦਾਰ ਈਅਰ ਮਾਰਕ ਕੀਤੇ ਸੀ ਜਿਨ੍ਹਾਂ ਦੇ ਅਗੇਂਸਟ ਉਹ ਕਹਿੰਦੇ ਕਰਪਸ਼ਨ ਦੇ ਚਾਰਜੇਸ, ਬੰਦਿਆਂ ਦੇ ਨਾਂ ਹੈ ਨੇ, ਉਹ ਸਾਰੇ ਦੇ ਸਾਰੇ ਉੱਥੇ ਹੀ ਲੱਗੇ।
ਹੁਣ ਸੁਣੋ aam aadmi party ਦੇ ਬੁਲਾਰੇ ਨੀਲ ਗਰਗ ਨੂੰ, ਜੋ ਪ੍ਰਤਾਪ ਸਿੰਘ bajwa ਦੇ ਭਾਜਪਾ ਵਿੱਚ ਸ਼ਾਮਲ ਹੋਣ ਦੀ ਨਵੀਂ ਖਬਰ ਕੱਢ ਲਿਆਏ ਨੇ।
ਪ੍ਰਤਾਪ bajwa ਜੀ ਨੇ bjp ਦੀ ਆਪਣੀ ਜਿਹੜੀ ਟਿਕਟ ਆ ਉਹ ਪੱਕੀ ਕਰ ਲਈ ਆ। ਸਾਡੇ ਕੋਲ ਪੱਕੀਆਂ ਖਬਰਾਂ ਨੇ। 12 ਪੌੜੀਆਂ ਤਾਂ ਇਹ ਚੜ੍ਹ ਹੀ ਗਏ ਹੈਗੇ ਆ, ਬਸ ਇੱਕ ਦਰਵਾਜ਼ੇ ਦੀ ਘੰਟੀ ਜਿਹੜੀ ਆ ਉਹ ਮਾਰਨੀ ਹੈ। ਪਿਛਲੇ ਦਿਨੀ bajwa ਜੀ ਜਿਹੜੇ ਬੰਗਲੌਰ ਵੀ ਜਾ ਕੇ ਆਏ ਆ ਔਰ bjp ਦੇ ਵੱਡੇ ਵੱਡੇ ਲੀਡਰਾਂ ਨੂੰ ਮਿਲ ਕੇ ਆਏ ਆ, ਆਪਣੀ ਉੱਥੇ ਸੈਟਿੰਗ ਕਰਕੇ ਆਏ ਹੈਗੇ ਆ। ਸੋ ਮੈਂ ਤੇ ਬਲਕਿ ਰਾਹੁਲ ਗਾਂਧੀ ਜੀ ਨੂੰ ਇਹ ਕਹਿਣਾ ਚਾਹੁੰਦਾ, ਨਿਗਾਹ ਰੱਖੋ, ਪ੍ਰਤਾਪ ਸਿੰਘ bajwa ਆਲਰੇਡੀ bjp ਦੇ ਵਿੱਚ ਆਪਣੀ ਬੁਕਿੰਗ ਕਰਵਾਈ ਬੈਠੇ ਆ, ਟਿਕਟ ਪੱਕੀ ਕਰੀ ਬੈਠੇ ਆ, ਬਸ ਕੁਝ ਦਿਨਾਂ ਦੀ ਦੇਰ ਹੈਗੀ ਹੈ ਔਰ ਸਾਡੀ ਇਹ ਖਬਰ ਪੂਰੀ ਪੱਕੀ ਹੈ।